ਮੇਰੇ ਸ਼ੌਕੀ ਬੱਤਾ ਆ ਜਾ, ਮੋਹ ਕਰ ਲੈ, ਮੋਹ ਕਰ ਲੈ।
ਰੋਣਾ ਨਹੀਂ।
ਆ ਜਾ, ਆ ਜਾ, ਕਰ ਕਰ ਲੈ, ਮੱਥੇ ਨਾਲ ਮੂੰਹ ਕਰ, ਮੈਂ ਨੱਪੀ ਨਾ।
ਰੋਣਾ ਨਹੀਂ, ਕਿਉਂ ਚੁੱਪ ਨਹੀਂ ਕੀਤਾ ਜਾਂਦਾ।
ਚਲ ਬਸ।
ਚਲੋ ਚਲੋ ਠੀਕ।
ਮੇਰਾ ਪੁੱਤ ਸੋਹਣਾ ਸੀ, ਮੇਰਾ ਕਿੰਨਾ ਮਿੱਠਾ ਪੁੱਤ ਸੀ ਨਾ। ਮੈਨੂੰ ਇੱਕ ਵਾਰ ਤਾਂ ਪੁੱਤ ਕਹਿ ਦਿੰਦਾ, ਮਾਂ ਮੈਂ ਇੰਨਾ ਔਖਾ ਘਰੇ, ਮੈਨੂੰ ਇੰਨੀ ਤਕਲੀਫ ਆ।
ਤੂੰ ਸਾਨੂੰ ਦੱਸਦਾ ਹੀ ਨਹੀਂ ਸੀ ਕੋਈ ਗੱਲ ਹੈ।
ਸਾਨੂੰ ਕਦੋਂ ਦੱਸਿਆ? ਮੇਰੇ ਨਾਲ ਵੀਰਵਾਰ ਨੂੰ ਗੱਲ ਕਰੀ ਪੁੱਤ, ਤੂੰ ਮੈਨੂੰ ਉਦੋਂ ਹੀ ਦੱਸ ਦੇ।
ਚਲੋ।
ਆਖਰੀ ਵਾਰ ਆਪਣੇ ਪੁੱਤ ਨੂੰ ਲਾਡ ਲਡਾਉਂਦੇ ਇਸ ਪਿਤਾ ਦਾ ਦੁੱਖ ਬੋਲ ਕੇ ਬਿਆਨ ਨਹੀਂ ਕੀਤਾ ਜਾ ਸਕਦਾ, ਜਿਸ ਦੀਆਂ ਅੱਖਾਂ ਦੇ ਸਾਹਮਣੇ ਉਸ ਦੇ ਇਕਲੌਤੇ ਪੁੱਤ ਦੀ ਲਾਸ਼ ਪਈ ਹੈ। ਉਹ ਆਪਣੇ ਪੁੱਤ ਦੇ ਮੂੰਹ ਨੂੰ ਚੁੰਮਦਾ ਉਸ ਨੂੰ ਅੰਤਿਮ ਵਿਦਾਈ ਦੇ ਰਿਹਾ ਹੈ। ਤਸਵੀਰਾਂ Faridkot ਦੇ ਪਿੰਡ ਸੁੱਖਣਵਾਲਾ ਦੀਆਂ ਨੇ, ਜਿੱਥੇ ਪਿਆਰ 'ਚ ਅੰਨ੍ਹੀ ਹੋਈ ਪਤਨੀ ਨੇ ਮਾਪਿਆਂ ਦੇ ਇਕਲੌਤੇ ਪੁੱਤ ਦੀ ਜਾਨ ਲੈ ਲਈ। gurvinder ਦੀ ਪਤਨੀ ਨੇ ਹੀ ਪ੍ਰੇਮੀ ਨਾਲ ਮਿਲ ਕੇ ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਅੰਤਿਮ ਸੰਸਕਾਰ ਮੌਕੇ ਪੂਰਾ ਪਿੰਡ ਹੀ ਸ਼ਮਸ਼ਾਨ ਘਾਟ ਦੇ ਵਿੱਚ ਜਮ੍ਹਾਂ ਹੋ ਗਿਆ। ਇਸ ਦੌਰਾਨ ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ gurvinder ਦੇ ਮਾਪੇ ਆਪਣੇ ਮੋਏ ਪੁੱਤ ਦੇ ਨਾਲ ਵੀ ਆਖਰੀ ਵਾਰ ਲਾਡ ਲਡਾਉਂਦੇ ਰਹੇ ਅਤੇ ਰੋ ਰੋ ਕੇ ਉਸ ਦਾ ਮੂੰਹ ਚੁੰਮਦੇ ਰਹੇ। ਇਹ ਮੰਜ਼ਰ ਦੇਖ ਕੇ ਕੋਈ ਵੀ ਆਪਣੇ ਹੰਝੂ ਨਹੀਂ ਰੋਕ ਸਕਿਆ। ਮ੍ਰਿਤਕ gurvinder ਦੇ ਪਿਤਾ ਨੇ ਕਿਹਾ ਕਿ ਉਹਨਾਂ ਨੇ ਬਹੁਤ ਲੰਬੀ ਲੜਾਈ ਲੜਨੀ ਹੈ, ਪਰ ਉਹ ਆਪਣੇ ਪੁੱਤ ਦੇ ਕਾਤਲਾਂ ਨੂੰ ਕਦੇ ਵੀ ਬਖਸ਼ਣਗੇ ਨਹੀਂ। ਦੱਸ ਦਈਏ ਕਿ ਕਾਤਲ ਪਤਨੀ ਅਤੇ ਉਸ ਦੇ ਪ੍ਰੇਮੀ ਸਣੇ 3 ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਮਾਪਿਆਂ ਦਾ ਪੁੱਤ ਤਾਂ ਕਦੇ ਵਾਪਸ ਨਹੀਂ ਆਵੇਗਾ, ਪਰ ਕਾਤਲਾਂ ਨੂੰ ਅਜਿਹਾ ਸਬਕ ਸਿਖਾਇਆ ਜਾਵੇ ਕਿ ਉਹਨਾਂ ਦੀ ਰੂਹ ਤੱਕ ਕੰਬ ਜਾਵੇ।
ਮੈਂ ਅਜੇ ਬਹੁਤ ਲੰਬੀ ਲੜਾਈ ਲੜਨੀ ਆ। ਮੇਰੀ ਬੇਨਤੀ ਆ, ਮੈਂ ਪੱਲਾ ਅੜਦਾ, ਮੇਰੇ ਸਾਥ ਇਸੇ ਤਰ੍ਹਾਂ ਮੇਰੇ ਨਾਲ ਮੇਰੇ ਇਲਾਕਾ ਨਿਵਾਸੀ, ਮੇਰੇ ਪਿੰਡ ਦੇ ਲੋਕ ਮੇਰਾ ਸਾਥ ਦੇਣ। ਮੈਂ ਤਰੀਕਾਂ ਤੇ ਵੀ ਜਾਇਆ ਕਰਨਾ ਹੈ। ਮੇਰੀ ਗੁਹਾਰ ਆ ਵੀ ਉਹ ਆਪਦੀ ਆਪ ਕਹਿਣ ਵੀ ਉਹਨਾਂ ਨੂੰ ਪਤਾ ਲੱਗੇ Faridkot 'ਚ ਵੀ ਅੱਜ ਕਿਸੇ ਬਾਪ ਦਾ ਪੁੱਤ ਮਰਿਆ ਸੀਗਾ ਤੇ ਅੱਜ ਉਹਦੇ ਨਾਲ ਲੋਕ ਸਹਿਯੋਗ ਦੇ ਰਹੇ ਪੂਰਾ। ਮੈਨੂੰ ਇਹ ਜਥੇਬੰਦੀਆਂ ਨਾਲ ਵੀ ਮੈਂ ਧਰਨਿਆਂ ਤੇ ਜਾਂ ਕਿਤੇ ਮੈਂ ਸ਼ਾਮਲ ਰਿਹਾ ਇਹਨਾਂ ਨਾਲ। ਸਾਰਿਆਂ ਨੂੰ ਬੇਨਤੀ ਆ ਮੇਰੀ ਵੀ ਜਿੱਦਣ ਮੇਰੀ ਕੋਈ ਇਹੋ ਜਿਹੀ ਗੱਲ ਹੋਇਆ ਕਰੇ, ਮੇਰੇ ਸਾਥ, ਮੈਨੂੰ ਨਾ ਕਿਸੇ ਨੂੰ ਕਹਿਣਾ ਪਵੇ, ਮੇਰਾ ਸਾਥ ਦਿਆ ਕਰਨ। ਮੈਨੂੰ ਪਿੰਡ ਵਾਸੀਆਂ ਤੋਂ ਪੂਰੀ ਆਸ ਆ, ਮੇਰੇ ਨਾਲ ਖੜ੍ਹੇ ਆ, ਅੱਗੇ ਤੋਂ ਵੀ ਮੈਨੂੰ ਪੂਰੀ ਆਸ ਆ ਵੀ ਮੇਰੇ ਨਾਲ ਖੜਨਗੇ।